लड़का हमारा गाना गा रहा है। ਕਿਹੜਾ ਗਾਉਂਦਾ ਪਿਆ? ਹਮ ਹੋਂਗੇ ਕਾਮਯਾਬ।
ਵਧੀਆ ਗਾਣਾ ਯਾਰ।
ਮੋਟੀਵੇਸ਼ਨ ਲਈ ਕੁਛ ਨਾ ਕੁਛ ਤਾਂ ਕਰਨਾ ਹੀ ਪੈਣਾ।
ਹਮ ਹੋਂਗੇ ਕਾਮਯਾਬ ਏਕ ਦਿਨ।
ਉਹ ਬੁੱਕਸ ਪਿੱਛੇ ਪਈਆਂ, ਪਿੱਛੇ ਬੁੱਕਸ ਪਈਆਂ ਇੰਨੀਆਂ ਤੇ ਆਹ ਨੋਟਸ ਪੜ੍ਹਨਾ ਤੇ ਪੈਣੇ ਨਾ।
ਵਿਸ਼ਵਾਸ। ਬਸ ਜ਼ਿਆਦਾ ਨਾਲ ਹੀ ਆਪਾਂ ਫਿਰ।
ਫਿਰ ਆਹ ਗਾਣਿਆਂ ਦੇ ਸਾਰੇ ਚਾਹੀਦੇ ਨੇ। ਹੋਰ ਨਾ ਆਇਆ ਫਿਰ ਜਲਦੀ ਪੜ੍ਹਨਾ ਵੀ ਬ్రో।
ਹੋਰ ਸਾਰਿਆਂ ਨੂੰ ਦੱਸੀ ਰੱਖਿਆ ਆਪਾਂ।
ਆ ਰੈੱਡ ਟੇਪ ਕਰਿਓ ਟੀ-ਸ਼ਰਟ।
ਹਾਂ, ਇਹ ਨਹੀਂ ਦੱਸਣੀ, ਇਹ ਪੱਕੀ ਹੋਈ।
ਚੱਲ ਨਾਈ ਨਾਈ ਕਰਕੇ ਆ ਜਾ।
ਦੁਆ ਮੈਂ ਯਾਦ ਰੱਖ।
ਦੁਆ ਮੈਂ ਯਾਦ ਰੱਖਣਾ, ਰੱਖेंगे ਤੇਰੇ ਕੋ ਯਾਦ।
ਕਿੱਥੇ?
ਤੌਲੀਆ ਬਾਹਰ ਟੰਗਾ ਪਿਆ ਤਾਰ ਤੇ।
ਓਏ, ਠੰਡੇ ਪਾਣੀ ਨਾਲ ਨਹਾਉਣ ਚੱਲਿਆ ਯਾਰ, ਮੈਨੂੰ ਉਹ ਤਿਲਕ ਤੁਲਕ ਲਾ ਕੋਈ।
ਠੰਡੇ
ਮੇਰਾ ਉਹ ਨਹੀਂ ਕਹਿੰਦੇ ਤਿਆਰ ਕਰਨਾ।
ਲੈ।
ਮੁਰਗਾ ਨਾਲ।
ਲੈ ਆਸ਼ੀਰਵਾਦ ਲਈ ਜਾ, ਲੈ ਠੰਡੇ ਪਾਣੀ ਨਾਲ ਨਹਾ।
ਮਿਊਜ਼ਿਕ ਲਾ ਦੇ ਇੱਥੇ ਬੈਕਗ੍ਰਾਉਂਡ।
ਟਨ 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 ਟਨ।
ਬਾਹੁਬਲੀ।
ਬਾਹੁਬਲੀ।